ਭਾਈ ਲੱਖ ਲੈ ਲੈਂਦੇ ਕੋਈ ਨਹੀਂ।
ਭਾਜੀ, ਆਪਣਾ ਨਾਮ ਹੈ ਵਿਕਾਸ ਬਸ ਜੀ।
ਕਿੱਥੋਂ ਦੇ ਲੰਗਰ ਲਾਉਂਦੇ ਜੀ?
ਅਸੀਂ ਭਾਜੀ ਹੁਸ਼ਿਆਰਪੁਰ ਲੰਗਰ ਲਾ ਰਹੇ ਹਾਂ ਲਗਾਤਾਰ ਪਿਛਲੇ ਸੋਲਾਂ ਸਾਲਾਂ ਤੋਂ। ਮਹਾਮਾਈ ਸੇਵਾ ਇਸੇ ਜਗ੍ਹਾ ਤੇ ਹੋ ਰਹੀ ਆ।
ਤੇ ਤੁਸੀਂ ਸਟੀਲ ਦੇ ਭਾਂਡੇ ਵਰਤਦੇ ਜੀ?
ਸਟੀਲ ਦੇ ਭਾਂਡੇ ਬਿਲਕੁਲ ਵਰਤ ਰਹੇ ਆ, ਜਿੱਦਾਂ ਕਿ ਸਾਨੂੰ ਡੀਸੀ ਸਾਹਿਬ ਦੇ ਆਰਡਰ ਆਏ ਸੀਗੇ ਕਿ ਇਸ ਵਾਰ ਪੋਲਿਊਸ਼ਨ ਦਾ ਧਿਆਨ ਰੱਖਦੇ ਹੋਏ ਤੁਸੀਂ ਸਾਰੇ ਜਿੰਨੇ ਵੀ ਭਾਂਡੇ ਹੈਗੇ ਰੀਸਾਈਕਲੇਬਲ ਜਾਂ ਸਟੀਲ ਦੇ ਵਰਤ ਰਹੇ ਹੋ, ਉਸ ਚੀਜ਼ ਦਾ ਬਿਲਕੁਲ ਧਿਆਨ ਰੱਖਿਆ ਜਾ ਰਿਹਾ ਹੈ ਜੀ।
ਤੇ ਬਾਕੀ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਬਾਕੀ ਦੇ ਲੋਕਾਂ ਨੂੰ ਵੀ ਇਹੀ ਅਪੀਲ ਕਰ ਰਹੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਥੋੜਾ ਥੋੜਾ ਕਰਕੇ ਜਿਹੜੇ ਇੰਪਰੂਵਮੈਂਟ ਹੋ ਰਹੀ ਆ, ਹੋਰ ਥੋੜਾ ਸਹਿਯੋਗ ਦਿਓ ਗਵਰਨਮੈਂਟ ਦਾ, ਹੋਰ ਪਾਲਣਾ ਕਰੋ ਟ੍ਰੈਫਿਕ ਦੀ, ਤਾਂ ਕਿ ਹੋਰ ਵੀ ਸੁਚੱਜੇ ਢੰਗ ਦੇ ਨਾਲ ਜਿਹੜਾ ਹੈਗਾ ਇਹ ਸਾਡਾ ਮਹਾਮਾਈ ਦਾ ਲੰਗਰ ਹੋਰ ਅੱਗੇ ਤੋਂ ਅੱਗੇ ਵਧੀਆ ਚੱਲੇ।
ਭਾਈ, ਕੁਝ ਹੁੱਲੜਬਾਜ਼ ਜਿਹੜੇ ਆਉਂਦੇ ਆ ਮੇਲੇ ਦੇ ਵਿੱਚ, ਅਹ ਧਾਰਮਿਕ ਭਾਵਨਾ ਨੂੰ ਕੋਈ ਠੇਸ ਉਹਨਾਂ ਪਹੁੰਚਦੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਜਿਹੜੇ ਬੰਦੇ ਕੀ ਹੁੱਲੜਬਾਜੀ ਵਾਲੇ ਹੈਗੇ, ਅਸੀਂ ਉਹਨਾਂ ਨੂੰ ਇਹੀ ਸੁਨੇਹਾ ਦਿੰਦੇ ਆ ਕਿ ਹਰ ਇੱਕ ਦੇ ਧਰਮ ਦਾ ਸਾਨੂੰ ਜਿਹੜਾ ਸਨਮਾਨ ਕਰਨਾ ਚਾਹੀਦਾ ਆ। ਸਾਨੂੰ ਦੇਖਣਾ ਚਾਹੀਦਾ ਕਿ ਅਸੀਂ ਕਿਹੜੇ ਪ੍ਰੋਗਰਾਮਾਂ ਤੇ ਜਾ ਰਹੇ ਹਾਂ, ਮਹਾਮਾਈ ਦੇ ਧਾਰਮਿਕ ਸਥਾਨਾਂ ਤੇ ਜਾ ਰਹੇ ਹਾਂ। ਇੱਥੇ ਨਿਆਣੇ, ਬੱਚੇ, ਬੁੱਢੇ, ਬਜ਼ੁਰਗ, ਜਵਾਨ ਸਾਰੇ ਜਾ ਰਹੇ ਆ। ਸਾਨੂੰ ਹਰ ਇੱਕ ਦੇ ਧਾਰਮਿਕ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਸਾਨੂੰ ਸਮੇਂ ਦੇ ਮੁਤਾਬਕ ਔਰ ਮਾਹੌਲ ਦੇ ਮੁਤਾਬਕ ਹੀ ਅੱਗੇ ਜਾਣਾ ਚਾਹੀਦਾ ਹੈ।
ਪ੍ਰਸ਼ਾਸਨ ਕੋਲੋਂ ਕੋਈ ਸਹਿਯੋਗ ਦੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਵੱਲੋਂ ਇਹੀ ਮੰਗ ਆ ਜੀ, ਥੋੜਾ ਜਿਹਾ ਹੋਰ ਜਿਹੜਾ ਹੈਗਾ ਟ੍ਰੈਫਿਕ ਨੂੰ ਹੋਰ ਦਰੁਸਤ ਕਰ ਸਕਦੇ ਆ ਆਪਾਂ, ਕਿ ਜਿਹੜਾ ਚੌਹਾਲ ਤੋਂ ਲੈ ਕੇ ਮੰਗੂਵਾਲ ਤੱਕ ਇੱਕ ਇੱਕ ਕਿਲੋਮੀਟਰ ਦੇ ਡੇਢ ਕਿਲੋ ਅੱਧੇ ਅੱਧੇ ਕਿਲੋਮੀਟਰ ਦੇ ਵਿੱਚ ਇੱਕ ਇੱਕ ਪੁਲਿਸ ਕਰਮੀ ਹੋਰ ਲਾਇਆ ਜਾਵੇ, ਤਾਂ ਕਿ ਜਿੱਥੇ ਜਿੱਥੇ ਲੰਗਰ ਲੱਗ ਰਿਹਾ ਸਪੈਸ਼ਲੀ ਉੱਥੇ ਨਾਲੇ ਡਬਲ ਲਾਈਨ ਹੋ ਰਹੀ ਹੈ, ਉੱਥੇ ਇੱਕੋ ਹੀ ਲਾਈਨ ਰਵੇ, ਤਾਂ ਜਿਹੜਾ ਟ੍ਰੈਫਿਕ ਹੈ ਸੁਚਾਰੂ ਢੰਗ ਦੇ ਨਾਲ ਚੱਲਦਾ ਰਹੇ।
ਕੀ ਨਾਂ ਜੀ?
ਵਿਪਨ ਕੁਮਾਰ, ਪਿੰਡ ਸ਼ੰਕਰ ਤੋਂ। ਪਿੰਡ ਸ਼ੰਕਰ ਤੋਂ ਚੌਥਾ ਲੰਗਰ ਸਾਡਾ ਸਾਲਾਨਾ ਚੌਥਾ ਲੰਗਰ ਆ। ਸਾਡੀ ਕਮੇਟੀ ਦਾ ਨਾਮ ਹੈਗਾ ਮਾਂ ਚਿੰਤਪੂਰਨੀ ਲੰਗਰ ਕਮੇਟੀ, ਪਿੰਡ ਸ਼ੰਕਰ। ਚੌਥਾ ਸਾਲਾਨਾ ਲੰਗਰ ਆ। ਅਸੀਂ ਗਵਰਨਮੈਂਟ ਦੀ ਗਾਈਡਲਾਈਨ ਨੂੰ ਧਿਆਨ 'ਚ ਰੱਖਿਆ ਨੇਚਰ ਨੂੰ ਬਚਾਉਣ ਲਈ, ਕਿਉਂਕਿ ਗਵਰਨਮੈਂਟ ਨੇ ਕਿਹਾ ਨੇਚਰ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਨੇਚਰ ਆ ਤਾਂ ਅਸੀਂ ਆ। ਇਸ ਕਰਕੇ ਅਸੀਂ ਸਟੀਲ ਦੇ ਭਾਂਡੇ ਯੂਜ਼ ਕੀਤੇ ਆ, ਰੀਸਾਈਕਲੇਬਲ ਆ, ਵਾਸ਼ੇਬਲ ਆ। ਧੋਵੋ ਔਰ ਨੇਚਰ ਨੂੰ ਬਚਾਓ। ਗਵਰਨਮੈਂਟ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ। ਗਵਰਨਮੈਂਟ ਸਾਨੂੰ ਸਾਡੇ ਲਈ ਸੋਚ ਰਹੀ ਹੈ, ਅਸੀਂ ਵੀ ਗਵਰਨਮੈਂਟ ਨਾਲ ਰਲ ਕੇ ਚੱਲੀਏ ਤਾਂ ਕਿ ਜਿਹੜਾ ਸਾਡਾ ਪਰਿਆਵਰਨ ਆ ਉਹ ਬਚੇ। ਜਿਹੜੇ ਜਾਨਵਰ ਆ, ਜੰਗਲ ਜੰਗਲੀ ਜਾਨਵਰ ਆ, ਪਲਾਸਟਿਕ ਖਾ ਕੇ ਬਿਮਾਰ ਹੁੰਦੇ ਆ। ਲੰਗਰਾਂ ਵਿੱਚ ਬਹੁਤ ਜ਼ਿਆਦਾ ਪਲਾਸਟਿਕ ਯੂਜ਼ ਹੁੰਦੀ ਆ, ਉਹ ਖਾਣੇ ਦੇ ਨਾਲ ਨਾਲ ਪਲਾਸਟਿਕ ਨੂੰ ਵੀ ਖਾ ਜਾਂਦੇ ਆ। ਉਹਦੇ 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 ਨਾਲ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਆ, ਉਹਨਾਂ ਦੀ ਜਾਨ ਵੀ ਚਲੀ ਜਾਂਦੀ ਆ, ਜਿਹਦੇ ਨਾਲ ਜਿਹੜਾ ਹੈਗਾ ਆਪਣਾ ਜਿਹੜਾ ਪਰਿਆਵਰਨ ਵੀ ਖਰਾਬ ਹੁੰਦਾ ਆ। ਇਸ ਲਈ ਅਸੀਂ ਜਿਹੜਾ ਹੈਗਾ ਆ ਉਹ ਸਟੀਲ ਦੇ ਭਾਂਡੇ ਯੂਜ਼ ਕੀਤੇ ਆ।
ਬਾਕੀ ਲੰਗਰ ਕਮੇਟੀਆਂ ਜਿਹੜੀਆਂ, ਉਹਨਾਂ ਨੂੰ ਕੀ ਬੇਨਤੀ ਕਰਦੇ ਤੁਸੀਂ ਜਾਂ ਕੀ ਅਪੀਲ ਆ?
ਬਾਕੀ ਲੰਗਰ ਕਮੇਟੀਆਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਪੁਰਾਣੇ ਕਲਚਰ 'ਚ ਆ ਜਾਓ ਵਾਪਸ, ਡਿਸਪੋਜ਼ੇਬਲ ਨੂੰ ਛੱਡੋ, ਸਟੀਲ ਦੇ ਭਾਂਡੇ, ਸਟੀਲ ਦੇ ਗਲਾਸ ਯੂਜ਼ ਕਰੋ ਔਰ ਸਾਰਿਆਂ ਨਾਲ ਸਾਰੇ ਜਣੇ ਮਿਲ ਕੇ ਚੱਲੋ। ਮਿਲ ਕੇ ਜਿਹੜਾ ਹੈਗਾ ਉਪਰਾਲਾ ਗਵਰਨਮੈਂਟ ਨੇ ਸ਼ੁਰੂ ਕੀਤਾ ਆ, ਉਹ ਆਪਣੇ ਲਈ ਕੀਤਾ ਆ। ਅਸੀਂ ਨੇਚਰ ਦੇ ਨਾਲ ਆ, ਨੇਚਰ ਨੂੰ ਅਸੀਂ ਬਚਾਵਾਂਗੇ ਤਾਂ ਅਸੀਂ ਵੀ ਨਾਲ ਬਚਾਂਗੇ।
ਕਿੰਨਾ ਲੰਗਰ ਹੈ ਜੀ?
ਚੌਥਾ ਸਾਲਾਨਾ ਲੰਗਰ।
ਚੌਥਾ ਚੱਲਦਾ ਜੀ।
ਹਾਂਜੀ, ਸ਼ੇਰਾਂ ਵਾਲੀ ਦਾ
ਤੇ ਕਰੋ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ।
ਓ ਸਾਚੇ ਦਰਬਾਰ ਕੀ ਜੈ,
ਚਟੀਆਂ ਜੋਤਾ ਵਾਲੀ ਮਾਤਾ ਤੁਹਾਡੀ
ਤੁਹਾਡੀ ਸਦਾ ਹੀ ਜੈ।
ਜਕਾਰੇ ਵਾਲੇ ਮਿੱਠੀਆਂ।
ਜੈ ਮਾਤਾ ਦੀ।
ਕੀ ਨਾਂ ਜੀ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਤੇ ਕਿੱਥੋਂ ਲੰਗਰ ਲੱਗਦਾ ਜੀ?
ਅਸੀਂ ਹੁਸ਼ਿਆਰਪੁਰੋਂ ਲਾਉਂਦੇ ਆ ਜੀ।
ਤੇ ਤੁਸੀਂ ਸਟੀਲ ਦੇ ਭਾਂਡੇ ਵਰਤ ਰਹੇ ਆ,
ਬਿਲਕੁਲ ਜੀ, ਸਟੀਲ ਦੇ ਬਰਤਨ ਅਸੀਂ ਵਰਤ ਰਹੇ ਆ ਜੀ। ਲੰਗਰ ਲਾ ਰਹੇ ਆ ਅਸੀਂ, ਬੈਠ ਕੇ ਖਿਲਾ ਰਹੇ ਆ ਔਰ ਪੱਤਲ ਲਗਾ ਕੇ ਅਸੀਂ ਨੁਕਸਾਨ ਨਹੀਂ ਕਰਨਾ ਚਾਹੁੰਦੇ, ਖਲਾਰਾ ਨਹੀਂ ਪਾ ਰਹੇ ਅਸੀਂ, ਗੰਦ ਨਹੀਂ ਪੈਣਾ ਚਾਹੁੰਦੇ। ਇਸ ਕਰਕੇ ਸਟੀਲ ਦੇ ਬਰਤਨ ਯੂਜ਼ ਕਰ ਰਹੇ ਹਾਂ ਅਸੀਂ।
ਤੇ ਜਿਹੜੇ ਬਾਕੀ ਦੇ ਲੰਗਰਾਂ ਦੇ ਕਮੇਟੀਆਂ ਵਾਲੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਟੀਲ ਦੇ ਬਰਤਨ ਵਰਤ- ਵਰਤੋ ਔਰ ਬਿਠਾ ਕੇ ਸਾਰਿਆਂ ਨੂੰ ਲੰਗਰ ਛਕਾਓ ਔਰ ਪੱਤਲ ਦੂਸਰੇ ਵਰਤ ਕੇ ਔਰ ਖਲਾਰਾ ਨਾ ਪਾਇਆ ਜਾਵੇ।
ਜਿਹੜੇ ਸ਼ਰਧਾਲੂ ਵੀ ਆ, ਲੰਗਰ ਛਕਣ ਤੋਂ ਬਾਅਦ ਜਿਹੜਾ ਵੇਸਟ ਸੁੱਟ ਦਿੰਦੇ ਆ ਜਾਂ ਵਾਤਾਵਰਨ ਨੂੰ ਖਰਾਬ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਆ?
ਉਹਨਾਂ ਨੂੰ ਇਹੀ ਮੈਸੇਜ ਕਰਨਾ ਚਾਹੁੰਦੇ ਆ ਜੀ ਵੀ ਇੱਕ ਸਾਈਡ ਤੇ ਖੜੇ ਹੋ ਕੇ ਅਗਰ ਤੁਹਾਨੂੰ ਮਿਲਦਾ ਹੈ ਤਾਂ ਖਾ ਕੇ ਤਾਂ ਉਹਨੂੰ ਡਸਟਬਿਨ ਦੇ ਵਿੱਚ ਪਾਓ ਔਰ ਖਲਾਰਾ ਨਾ ਪਾਇਆ ਜਾਵੇ। ਤੁਹਾਡੇ ਵਾਸਤੇ ਹੀ ਲੰਗਰ ਲਾਇਆ ਜਾਂਦਾ ਆ ਔਰ ਤੁਸੀਂ ਸਫਾਈ ਦੇ ਨਾਲ ਬਹਿ ਕੇ ਖਾ ਕੇ ਜਾਓ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਜੈ ਮਾਤਾ ਦੀ ਜੀ। ਮੈਂ ਪੰਕਜ ਗਰਗ। ਸਾਡੀ ਮਾਤਾ ਦੇ ਭਗਤਾਂ ਦੀ ਸੁਸਾਇਟੀ ਹੈ ਜੀ। ਅਸੀਂ ਸਾਰੇ ਮੈਂਬਰ ਜੀ, ਇੱਕੀ ਮੈਂਬਰੀ ਕਮੇਟੀ ਸਾਡੀ ਜੀ। ਹਰ ਸਾਲ ਅਸੀਂ ਵਾਰਸ਼ਿਕ ਲੰਗਰ ਲਗਾਉਂਦੇ ਜੀ ਇੱਥੇ ਪਦ- ਅਹ ਪਦਮਾ ਦੇ ਮੰਦਿਰ ਦੇ ਉੱਪਰ ਜੀ, ਹਿੱਲ ਗਾਰਡਨ ਦੇ ਬਿਲਕੁਲ ਨਾਲ ਜੀ। ਹਰ ਸਾਲ ਲਾਈਦਾ ਜੀ।
ਦੇਖਣ ਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਬੇਨਤੀ?
ਵਾਤਾਵਰਨ ਨੂੰ ਸਹੀ ਰੱਖਣ ਲਈ ਅਸੀਂ ਕੋਈ ਪਲਾਸਟਿਕ ਨਹੀਂ ਯੂਜ਼ ਕਰਦੇ ਜੀ। ਤੁਸੀਂ ਦੇਖੋ, ਸਾਰੇ ਸਟੀਲ ਦੇ ਭਾਂਡੇ ਯੂਜ਼ ਹੁੰਦੇ ਆ ਤੇ ਕੋਈ ਪਲਾਸਟਿਕ ਵਾਲਾ ਕੋਈ ਸਮਾਨ ਨਹੀਂ ਸਾਡਾ ਯੂਜ਼ ਹੁੰਦਾ, ਕੋਈ ਡਿਸਪੋਜ਼ੇਬਲ ਨਹੀਂ ਯੂਜ਼ ਕਰਦੇ ਅਸੀਂ।
ਜਿਹੜੇ ਲੰਗਰ ਕਮੇਟੀਆਂ ਵਾਲੇ ਜਾਂ ਲੰਗਰ ਲਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਨੂੰ ਇਹੀ ਕਹਾਂਗੇ, ਡਿਸਪੋਜ਼ੇਬਲ ਨਾ ਯੂਜ਼ ਕਰੋ, ਪਲਾਸਟਿਕ ਮੁਕਤ ਰੱਖੋ ਤੇ ਜਦੋਂ ਅਸੀਂ ਲੰਗਰ ਲਗਾ ਲੈਂਦੇ ਆ, ਉਹਨੂੰ ਸਫਾਈ ਕਰਕੇ ਜਾਓ। ਇਹ ਨਹੀਂ ਕਿ ਅਸੀਂ ਲੰਗਰ ਲਾਇਆ ਤੇ ਗੰਦ ਪਾ ਕੇ ਜਾਈਏ।
ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਤੁਸੀਂ?
ਪ੍ਰਸ਼ਾਸਨ ਦਾ ਬੜਾ ਸਹਿਯੋਗ ਹੈ ਜੀ, ਕੋਈ ਜਾਮ ਨਹੀਂ ਲੱਗਣ ਦੇ ਰਹੇ, ਬੜੀ ਸਫਾਈ ਦੀ ਵਿਵਸਥਾ ਹੈ, ਹਰ ਚੀਜ਼ ਨਾਲ ਕੋਆਪਰੇਟ ਕਰ ਰਹੇ ਆ। ਮੈਂ ਡੀਸੀ ਮੈਡਮ ਦਾ, ਹੁਸ਼ਿਆਰਪੁਰ ਪ੍ਰਸ਼ਾਸਨ ਦਾ ਤੇ ਸੋਸ਼ਲ ਮੀਡੀਆ ਦਾ ਬੜਾ ਹੀ ਧੰਨਵਾਦ ਕਰਦਾ, ਜਿੰਨਾ ਕਰਕੇ ਸਾਰਾ ਕੁਝ ਹੋ ਰਿਹਾ ਜੀ। ਠੀਕ ਹੈ।
ਭਾਰਤੀ ਸਨਾਤਨ ਧਰਮ ਵੱਲੋਂ ਅੱਜ ਇੱਥੇ ਲੰਗਰ ਲਗਾਇਆ ਗਿਆ ਹੈ, ਤੀਸਰਾ ਦਿਨ ਲੰਗਰ ਦਾ ਹੈਗਾ।
ਹਾਂਜੀ। ਹਾਂਜੀ।
ਤੇ ਦੇਖਣ ਚ ਆਇਆ ਕਿ ਇੱਥੇ ਸਟੀਲ ਦੇ ਭਾਂਡੇ ਵਰਤੇ ਜਾ ਰਹੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਸਰ ਜਿੰਨੇ ਕਿ ਮੰਗੀ ਸਾਡੇ ਆਲੇ ਦੁਆਲੇ ਜਿੰਨੇ ਵੀ ਲੰਗਰ ਲੱਗੇ ਆ ਮ- ਮੰਗੂਵਾਲ ਦੇ ਵਿੱਚ, ਅਸੀਂ ਹਰ ਇੱਕ ਨੂੰ ਇਹੀ ਅਪੀਲ ਕੀਤੀ ਹੈ ਕਿ ਪਲਾਸਟਿਕ ਤੋਂ ਮੁਕਤ ਰਹਿਣਾ ਵਾ। ਸਟੀਲ ਦੇ ਥਾਲ, ਸਟੀਲ ਦੇ ਬਰਤਨ ਸਾਰੇ ਵਰਤੋ, ਗਲਾਸ ਔਰ ਚਮਚ ਸਭ ਅਸੀਂ ਸਟੀਲ ਦਾ ਵਰਤ ਰਹੇ ਹਾਂ। ਔਰ ਅਸੀਂ ਆਲੇ ਦੁਆਲੇ ਲੰਗਰ ਵਾਲਿਆਂ ਨੂੰ ਇਹੀ ਅਪੀਲ ਕੀਤੀ ਹੈ ਕਿ ਮੰਗੀ ਤੁਸੀਂ ਪਲਾਸਟਿਕ ਮੁਕਤ ਤਾਂ ਸਟੀਲ ਦੇ ਬਰਤਨ ਵਰਤੋ। ਹਰ ਇੱਕ ਨੂੰ ਇਹੀ ਅਪੀਲ ਕਰਦੇ ਪਏ ਹਾਂ ਜੀ। ਜੀ ਭਾਰਤੀ ਸਨਾਤਨ ਧਰਮ ਮਹਾਮੀ ਦਲ ਦਾ, ਔਰ ਅਸੀਂ ਸਾਨੂੰ ਸ਼ੁਰੂ ਤੋਂ ਅਸੀਂ ਮਗੀ ਸਟੀਲ ਦੇ ਬਰਤਨ 'ਚ ਕ- ਕੰਮ ਕਰ ਰਹੇ ਹਾਂ ਜੀ।
ਕਿੰਨੇ ਦਿਨ ਲੰਗਰ ਲੱਗਦਾ ਜੀ?
ਇਹ ਸਾਡਾ ਸੱਤ ਦਿਨ ਦਾ ਲੰਗਰ ਹੈ ਜੀ।
ਜਿਹੜੀਆਂ ਲੰਗਰ ਕਮੇਟੀਆਂ ਅਜੇ ਵੀ ਸਟੀਲ ਦੇ ਬਰਤਨ ਨਹੀਂ ਵਰਤਦੀਆਂ, ਕਿਉਂਕਿ ਪਲਾਸਟਿਕ ਫ੍ਰੀ ਤਾਂ ਤਾਂ ਹੀ ਹੋ ਸਕਦਾ ਜੇ ਸਾਰੇ ਪਲਾਸਟਿਕ ਫ੍ਰੀ ਹੋਣ।
ਉਹ ਸਰ ਜਿਹੜੇ ਸਟਾ- ਬਾਹਰੋਂ ਆ ਰਹੇ ਆ, ਬਾਹਰੋਂ ਆ ਕੇ ਲੰਗਰ ਲਗਾ ਰਹੇ ਆ, ਹੁਸ਼ਿਆਰਪੁਰ ਵਾਲਿਆਂ ਨੂੰ ਤਾਂ ਅਪੀਲ ਹੈਗੀ, ਡੀਸੀ ਸਾਹਿਬ ਨੇ ਕੀਤੀ ਔਰ ਐਸਐਸਪੀ ਸਾਹਿਬ ਨੇ ਕੀਤੀ ਹੈ ਜੀ। ਜਿਹੜੇ ਬਾਹਰੋਂ ਲੰਗਰ ਲਗਾ ਕੇ ਆਂਦੇ ਆਂਦੇ ਆ, ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਕਿ ਮੈਂ ਕਿਸੇ ਹੁਸ਼ਿਆਰਪੁਰ 'ਚ ਸਟੀਲ ਦਾ ਬਰਤਨ ਵਰਤਣਾ ਜਾਂ ਡਿਸਪੋਜ਼ੇਬਲ ਵਰਤਣਾ। ਉਹ ਆਪਣੇ ਮਰਜ਼ੀ ਨਾਲ ਆਉਂਦੇ ਆ, ਪਾਣੀ ਦੇ ਗਲਾਸ ਲੈ ਕੇ ਆਉਂਦੇ ਆ। ਪਿੱਛੇ ਜਿਹੇ ਅਸੀਂ ਕੱਲ ਅਸੀਂ ਦੇਖਿਆ ਸੀਗਾ, ਪਿੱਛੇ ਲੰਗਰ ਤੇ ਉਹਨਾਂ ਨੇ ਪਾਣੀ ਦੇ ਗਲਾਸ ਵਰਤ ਰਹੇ ਸੀ। ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਜੀ ਕਿ ਪਾਣੀ ਦੇ ਗਲਾਸ ਤੁਸੀਂ ਨਾ ਵਰਤੋ। ਉਹਨਾਂ ਨੇ ਸਾਡੀ ਮੰਗੀ ਕਹਿਣਾ ਮੰਨਿਆ, ਚਲੋ ਤਿੰਨ ਸੌ ਪੇਟੀ ਲਿਆਂਦੀ ਸੀ, ਉਹਨਾਂ ਨੇ ਜਿੰਨੇ ਕੁ ਪਾਣੀ ਦੇ ਗਲਾਸ ਭਿੱਜਣੇ ਪਾਏ ਸੀ ਉਹੀ ਵਰਤਾਏ, ਬਾਕੀ ਉਹਨਾਂ ਨੇ ਵਾਪਸ ਕਰਕੇ ਬੋਤਲਾਂ ਲੈ ਕੇ ਆਂਦੀਆਂ ਜੀ।